ਉਹ ਬਾਈ 6000 ਦਿੰਦਾ।
ਨਹੀਂ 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 ਆਪਾਂ ਨਹੀਂ ਇਹ ਚੌੜ ਤੇ ਜਾਂਦੇ ਨੇ ਉਹਦਾ ਤਾਂ ਆਪਾਂ ਹਾਂ
ਨਹੀਂ ਨਹੀਂ ਉਹਦਾ ਪਤਾ ਬਈ ਕੀ ਬਈ ਤੂੰ
ਹੋਰ ਫਿਰ?
ਕਸਾਈਆਂ ਦਾ ਨਹੀਂ ਕਰਨੀਆਂ ਮੈਂ ਇਹਨੇ ਇੱਕ ਸੱਟ ਮਾਰੀ ਆ ਕਸਾਈਆਂ ਕਸਾਈਆਂ ਦਾ ਨਹੀਂ
ਤੂੰ ਨਾ ਕਰ ਕਸਾਈਆਂ ਤੂੰ ਦੱਸ ਦੇ ਵੀ ਇਦੂ ਘੱਟ ਨਹੀਂ ਦੇਣੀ ਮੈਂ ਇਹਨੇ
ਪਰ ਬਾਈ ਯਾਰ ਅਸੀਂ ਵੀ ਤੈਨੂੰ ਪਤਾ ਵਪਾਰੀ ਆ ਤੈਨੂੰ ਝੂਠ ਨਹੀਂ ਮਾਰਦਾ
ਮਾਂ ਕੇ 2-400 ਰੁਪਿਆ ਘੱਟ ਹੋ ਸਕਦਾ ਹੁੰਦਾ।
ਓ ਯਾਰ ਇੰਨਾ ਕੁ ਤਾਂ ਕੁਛ ਨਹੀਂ ਇੰਨਾ ਤਾਂ ਮੈਂ ਹੀ
ਅਸੀਂ ਕਿੱਥੇ ਵੇਚ ਲਾਂਗੇ 6000
ਕਿੰਨੇ ਮੈਂ ਤੂੰ ਕਿੰਨੇ ਨਾ ਬਈ
ਘਟਾ ਦੂੰ ਮੈਂ
ਯਾਰ ਮੈਂ
ਤੂੰ ਕਿੰਨੇ 6000 ਦੀ ਤਾਂ ਬਈ ਤੂੰ ਐਂ ਦੱਸ ਵੇਖ ਲੈ ਕਿਹੜੇ ਹਿਸਾਬ ਨਾਲ ਤੂੰ ਲਾਏ
6000 ਦੀ ਤਾਂ ਨਹੀਂ
ਬਾਈ ਯਾਰ ਦੇਸੀ ਹੈ ਬਾਈ ਇਹ ਕਿਹੜਾ ਬੀਟਲ
ਤੇ ਮੈਂ ਕਿਹੜਾ ਕਹਿੰਦਾ ਇਹ ਅੰਮ੍ਰਿਤਸਰੀ ਆ
ਉਹ ਮੈਂ ਮੰਨ ਗਿਆ ਦੇਸੀ ਆ ਤੇਰੀ ਅਸੀਂ
ਹਾਂ
ਦੇਸੀ ਸਾਹਮਣੇ ਆ ਸਾਰਾ ਕੁਝ।
ਜੇ ਇਹਨੂੰ 5-700 ਬਾਜੂਗਾ ਇਹਨੇ ਲੈਣੀ ਆ
ਹਾਂ ਵੀ ਦਿਹਾੜੀ ਬਣੀ ਤਾਂ ਆਪਾਂ ਬਿੱਲੇ ਮਾਨਾ ਹੁੰਦੀ ਆ, ਆਪਾਂ ਨੂੰ ਤੈਨੂੰ ਪਤਾ ਦਿਹਾੜੀ
ਨਹੀਂ ਯਾਰ ਬਾਈ ਗੱਲ ਤਾਂ ਉਹਦੀ ਵੀ ਸਹੀ ਆ
ਠੀਕ ਆ ਜਿੰਨੇ ਦਾ ਜਿੰਨੇ
ਹਾਂ ਉਹ ਮੈਂ ਮੰਨ ਗਿਆ ਬਈ ਫਿਰ ਇਹਦੇ ਨਾਲ ਜਮਾਂ ਹੀ ਤੁਸੀਂ ਤੂੰ ਇੱਕ ਮੇਰੀ ਗੱਲ ਸੁਣ ਤੂੰ ਕਿੰਨੇ ਲੱਗ ਗਿਆ ਸੀ ਆਪ ਹੀ ਦੱਸ ਦੇ।
ਲਓ ਉਰੇ ਫੜਾ ਸਾਈ ਕੱਢ ਓਏ
ਮੈਂ ਤਾਂ ਲਾਇਆ ਹੀ ਨਹੀਂ
ਲਾਇਆ ਤਾਂ ਕਿਉਂ ਨਹੀਂ
ਆ ਤਾਂ ਬੱਕਰੇ ਦਾ ਲਾਇਆ ਸੀ।
ਕਿਹਨੇ ਵੇਚਣੀ ਆ ਬਾਈ ਤੂੰ ਵੇਚੇਗਾ ਆ ਲੈ ਬਾਈ ਫੜ
ਇਹਦਾ ਲਾਇਆ ਸੀ
ਫੜ ਵੇ ਕਰੀ ਫੜ ਲੈ ਫੜ ਫੜ
ਕੋਈ ਨਹੀਂ ਪੈਸੇ ਤੇਰੇ
ਸਾਢੇ ਛੇ ਦੀ ਦੇ ਹੂੰ ਦੱਸੀ ਫਿਰ ਕੀ ਆ ਨਾ।
ਨਹੀਂ ਬਈ।
ਗੁੱਟੀ ਤੋਂ ਤਾਂ ਦੀ ਗੱਲ ਕਰੋ ਜੇ ਲੈਣੀ ਆ ਤਾਂ
ਬਈ ਇੱਕ ਤੋਂ ਚਾਰ ਬਣ ਜਾਣੇ ਆ
ਜਾਂ
ਥੱਲੇ ਉੱਤਰ
ਥੋੜੇ ਥੋੜੇ ਉਹਨੇ
ਸੱਤ ਦੀ ਸੱਤ ਦੀ ਹੋ ਗਈ।
ਗੁੱਟੀ ਤੋਂ
ਐਵੇਂ ਸੱਟ ਗੁੱਟੀ ਤੋਂ ਤਾਂ ਦੀ ਗੱਲ ਕਰਨੀ ਜੇ
ਨਹੀਂ ਨਹੀਂ ਯਾਰ
ਸੌ ਦੋ ਸੌ ਨਾਲ ਤੈਨੂੰ ਆਖਿਆ ਹੀ ਨਹੀਂ ਹੋਣਾ।
ਜਾ ਹੋ ਗਈ ਸੱਤ ਦੀ ਨਹੀਂ
ਚਲ ਫਿਰ ਰਹਿਣ ਦੇ ਛੱਡ। ਆਪਾਂ ਵੀ ਵੇਚਣੀ ਸੂਰ ਦਾ ਤੈਨੂੰ ਦਾ ਟਾਈਮ ਹੈਗਾ ਸੁਣਾ ਤਾਂ ਹੈਗਾ ਹੀ ਇਹਨੇ।
ਤੂੰ ਤਾਂ ਪਊਗੀ ਫਿਰ ਇਹਦੇ ਪੱਲੇ ਵੀ ਕੁਛ ਇੱਕ ਬੱਚਾ ਦੇਊ ਇਹ।
ਇੱਕ ਨਹੀਂ ਬਈ ਦੋ ਦਿੰਦੀ ਆ ਇੱਕ ਆਏ ਵਾਰੀ
ਚੱਲ ਯਾਰ ਸੂਪ ਪੈਣ ਦੇ ਲੋਹੜੀ
ਆਵੇ ਸਾਹਮਣੇ ਖੜਾ
ਇਹ
ਬਣ
ਕੋਈ ਨਹੀਂ ਜਾਪਾ ਸਾਂਭ ਲਾਂਗੇ।
ਫਿਰ ਉਹ ਤਾਂ ਬਾਈ ਯਾਰ ਸਾਂਭਾ ਸੱਟ ਕੇ ਜਾਂਦਾ ਨਹੀਂ
ਯਾਰ 5-7000 ਰੁਪਿਆ ਅਗਲਾ ਲਾਉਂਦਾ ਅਗਲਾ 1000 ਦੀ ਝਾਕ ਕਰਦਾ।
ਪੰਜੀਰੀ ਖਵਾਵਾਂਗੇ ਇਹਨੂੰ
ਲਿਖਾਈ ਵੀ ਪੈਣੀ ਆ ਗਾਂ ਫੇਰ ਲਿਖਾਈ ਪੈਣੀ ਆ।
ਇੱਥੋਂ ਵੀ ਪੈਣੇ ਖਰਚੇ ਦਗਾ
ਤੂੰ ਮੇਰਾ ਨੰਬਰ ਲੈ ਲਾ ਫੋਨ ਕਰੀ ਚੱਲਾ ਕੋਈ ਦੇਣਾ ਬਾਈ।
ਮੈਂ ਕਿਹਾ ਚੱਲ ਜਾਣ ਦੇ ਸਾਨੂੰ
ਗਾਂ ਬਾਈ ਯਾਰ ਤੈਨੂੰ ਪਤਾ ਠੰਡ ਕਿੰਨੀ ਹੈ
ਸਾਨੂੰ ਵੀ ਨਾ ਘਾਟਾ ਪਵੇ ਇਹਨੂੰ ਕਿਸੇ ਬਾਈ ਦਾ ਵੀ ਘਾਟਾ ਪਵੇ।
ਉਹ ਲੱਸੀ ਆ ਬੱਕਰੀ।
ਬਾਈ ਯਾਰ ਮੈਂ ਤੈਨੂੰ ਘਾਟੇ ਦੀ ਗੱਲ ਦੱਸਾਂ।
ਨਹੀਂ ਵੇਚਣੀ ਯਾਰ
ਲੱਸੀ ਆ
12000 ਦੀ ਬੱਕਰੀ ਦੇ ਦੋ ਬੱਚੇ ਸੀ ਇੱਕ ਬੱਚਾ ਮਰੇ ਘਰੇ
ਬਈ ਪੈਸੇ ਸਹੀ ਲੱਗ ਗਏ ਤੁਸੀਂ
ਨਹੀਂ ਨਹੀਂ
ਬੱਕਰੀ ਬਾਹਰ ਕੱਢ ਗਈ
ਸਮਾ ਕੇ ਵੇਚ ਲਓ ਜੇ ਯਾਰ
ਸਮਾ ਕੇ ਵੇਚਾਂਗੇ ਬਈ ਬੱਕਰਾ ਅੱਡ ਵੇਚਾਂਗੇ
4000 ਦੀ ਵੇਚੀ ਕੀ ਕਰਾਂ
ਸਮਾ ਕੇ ਵੇਚ ਲੈਣ ਦੇ ਕਿਉਂ ਯਾਰ ਬਾਈ ਯਾਰ ਬੱਕਰੇ ਦਾ ਕਰ ਲੈ ਯਾਰ ਜਾ ਤੂੰ ਬੱਕਰੇ ਦਾ ਕਰ
ਚੱਲ ਬੱਕਰੇ ਦਾ ਕਰਾ ਯਾਰ ਬੱਕਰੀ ਤੋਂ ਨਹੀਂ ਬੱਕਰੇ ਦਾ ਕਰਾ ਝੱਕ ਮੈਂ ਤੇਰੀ ਝੋਲੀ ਚ
ਬਲੀਡਰ ਬਣ ਜੂ ਬਹੁਤ ਵਧੀਆ।
ਬਲੀਡਰ
ਬਲੀਡਰ ਹੀ ਨਿਕਲਦਾ ਇੱਧਰ ਠੰਡ ਤੋਂ ਜਾਣ ਕੇ
ਗਲੈਂਡਰ ਆ ਬਈ ਇਹ।
ਆਇਆ।
ਬੱਕਰੀ ਬੱਕਰਾ ਦੋਨਾਂ ਦਾ ਕਰ ਲਾ।
ਪੜਿਆ ਨਹੀਂ ਬਲੀਡਰ
ਉਹ ਬਰੀਡਰ ਤਾਂ ਮੈਂ
ਕਿਹੜੇ ਉੱਤੇ ਪਾਉਣਾ ਨਾ ਉੱਤੇ ਬਈ ਯਾਰ
ਬੱਕਰੀ ਤਾਂ ਵੇਚਣੀ ਨਹੀਂ ਅੱਡੂ ਤੂੰ ਆ ਮਗਰ
ਬੱਕਰੀ ਦਾ ਦੁੱਧ ਤੇ ਰੱਖੀ ਆ ਯਾਰ ਤੂੰ ਬਲੀਡਰ ਦਾ ਕਰ।
ਬੱਕਰੀ ਆਪਾਂ ਸਮਾ ਲਾਂਗੇ ਯਾਰ ਆਇਆ ਕਰ ਕਾ ਕਰਦਾ
ਬਰੀਡਰ ਤਾਂ ਮੈਂ ਕੀ ਲਵਾਂ ਯਾਰ ਬਰੀਡਰ ਚ ਵੀ ਹੋ ਜਾਂਦਾ ਨਹੀਂ ਯਾਰ
ਤੂੰ ਵੀ ਲਾਰੇ ਮਾਰਿਆ ਮੁੰਡਾ।
ਆਪਣੇ ਦੋ ਦੇਊਗੀ ਇਹ
ਲੈ ਕੇ ਦਿੰਦਾ ਬਾਈ ਲੈ ਲਾ। ਨਾ ਦਿੱਤੀ ਤੇ ਬਈ ਘਰੇ ਬਣ ਉਹ ਕਹਿੰਦਾ ਵੀ ਇੱਕ ਦੇ ਦੇ
ਕਾਹਦੇ ਨਹੀਂ ਯਾਰ ਉਹ ਬੱਚੇ ਕੀ ਪਤਾ ਭਰਾਵਾ ਕਿ ਮੈਂ ਤਾਂ ਆਪ ਵੇਚਣੀ ਹੈਗਾ ਮੈਂ ਬੱਚਿਆਂ ਤੋਂ ਗਾਹ ਕਮਾਉਣਾ। ਤੇ ਮੈਂ ਸੂਰ ਵਾਲੇ ਕਮੈਂਟ ਹੋਰ
ਇਹ ਤੂੰ
ਉਹ ਲੈ ਫੜ ਬਿਨਾ ਬੱਚਾ
ਇੱਥੋਂ ਖੋਲ ਕੇ
ਮੇਰੀ ਗੱਲ ਸੁਣ।
ਚੱਲ ਸਾਢੇ ਗਿਆਰਾਂ ਹਜ਼ਾਰ ਦੇ ਦੇ ਯਾਰ
ਇਹਦਾ ਬੱਚੇ ਦਿੰਦਾ ਬੱਚਾ ਨਹੀਂ ਲਿਆਓ ਸਹੀ
ਉਹ ਬਿਨਾ ਬੱਚੇ ਤੋਂ ਲੈ ਜਾ ਹੋ ਗਿਆ ਬੱਚਾ
ਅੱਜ ਤੂੰ ਲਿਜਾਊਂਗਾ ਕੱਲੀ ਨੂੰ ਤੇ
ਚੱਲ ਸਾਢੇ
ਲੈ ਜਾ
ਪਰਸੋਂ ਤਿੰਨ ਜਣੇ ਆਉਣਗੇ
ਗਿਆਰਾਂ ਹਜ਼ਾਰ ਦੇ ਦੇ ਯਾਰ ਗਿਆਰਾਂ ਹਜ਼ਾਰ ਪੰਜ ਸੌ ਦੇ ਦੇ
ਉਹ ਲਿਖਾਈ ਪਾ ਦਿੰਨੇ ਇਹਨੂੰ ਆਪਾਂ ਬਾਹਲਾ ਕਰਦੇ
ਹਾਂ ਆਪਣੀਆਂ
ਉਹ ਇੰਨਾ ਫਰਕ ਬਹੁਤ ਆ ਬਾਈ।
ਬਹੁਤ ਫਰਕ ਲਾਈ
ਗਿਆਰਾਂ ਹਜ਼ਾਰ ਪੰਜ ਸੌ। ਗਿਆਰਾਂ ਹਜ਼ਾਰ ਪੰਜ ਸੌ।
ਐਵੇਂ ਥੋੜਾ ਸੱਟ ਕੇ ਜਾਣਾ ਮਾਲ
ਲਾਤੀ ਬੋਲੀ ਬਾਈ ਨੇ।
ਬੱਕਰਾ ਚੱਲਦਾ ਤਾਂ ਕਰ ਲਾ ਵਾਧਾ ਘਾਟਾ ਨਾ ਕਿਹੜਾ ਬੱਕਰੇ
ਬੱਕਰੇ ਦਾ ਕਰਨਾ ਤਾਂ ਵੇਖ
ਕਰ ਲੋ ਲੈ ਜਾ ਐਵੇਂ।
ਦਾ
8000
2000 ਰੁਪਏ ਦੇ ਤੇਰਾ ਇਹ ਕਰ ਤੂੰ 15
ਮਨਦੀਪ ਦਿਲ ਖੋਲ ਕੇ ਲਾਏ ਆ ਪੈਸੇ ਹਨਾ।
ਤੇ ਹੋਰ ਯਾਰ ਫਿਰ ਬਈ
ਕਿੱਥੋਂ ਲਿਆਇਆ ਦਿਲ ਐਡਾ ਬਾਈ?
ਭਾਵੇਂ ਦਾ ਛਾਲਾਂ ਹੀ ਉੱਚੀਆਂ ਕਿੱਡੀਆਂ ਤੇਰਾ ਪੈਰ ਮਲ ਮਲ ਤੁਰਦਾ ਬਾਈ ਛਾਲ ਨਹੀਂ ਮਾਰਦਾ।
ਦਿਲ ਤਾਂ ਬੱਠਾ ਜਿੱਡਾ
ਨਹੀਂ ਯਾਰ ਬਈ ਛਾਲਾ ਤਾਂ ਮਾਰਦਾ ਖੜਾ
ਛਾਲ ਮਾਰ ਤਕੜੀ ਜੀ ਮਾਰ ਛਾਲ।
ਉਹ ਇੱਕ ਬੰਦਾ ਰੱਖਣਾ ਪਊਗਾ ਇਹਨੂੰ ਖੜਾ ਕਰਨ ਲਈ।
ਨਹੀਂ ਨਹੀਂ ਖੜਾ ਤਾਂ ਹੋ ਜਾਂਦਾ ਇਹ।
ਚੰਗਾ ਬਈ ਫਿਰ ਚੱਲਦੇ ਆਂ ਕਰਾਂ ਹਾਂ
ਬੱਕਰੇ ਦਾ ਹੀ ਕਰਾ ਦੇ।
ਕਿਧਰੇ ਬੱਕਰੇ ਤੋਂ
ਬੱਕਰੇ ਦਾ।
ਉਹ ਬਾਈ ਨਾ ਜਾਣਾ ਕਿਵੇਂ ਕਹਿੰਦਾ ਬੱਕਰੇ ਦੱਸ ਕਿੰਨੇ ਦਾ ਮੰਗਣਾ ਬੋਲ 2000 ਫੇਰ ਲੈ ਜਾਓ ਬੱਚੇ ਠੰਡ ਲੱਗ ਜੂਗੀ।
ਤਾਂ ਕਰਾ ਯਾਰ ਸਾਡਾ।
ਚਲੋ ਕੰਬਲ ਦੇ ਉੱਤੇ
ਤੂੰ ਉਹ ਗੱਲ ਨਾ ਕਰ ਕੱਲ ਅਸੀਂ ਵਹਿੜ ਗੇਰ ਪਿੰਡ ਠੀਕ ਆ ਕਿ ਨਾ ਮੈਨੂੰ ਕਹਿੰਦੇ ਵਿਖਾ ਦੇ ਮੈਂ ਅਸੀਂ ਉਹਨੇ ਮੰਗਿਆ 45000 ਰੁਪਿਆ ਜਾਂਦਾ ਹੀ ਨਾ ਵੇਖ ਕੇ ਦੂਰਾ ਕਹਿੰਦਾ 15 ਹੀ ਲੈ ਮੈਂ ਕਹਾ ਆ ਮੁੜਿਆ ਰਹਿਣ ਦੇ ਤੂੰ ਠੀਕ ਆ।
ਸੱਟ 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 ਗੱਡੀ ਚੱਲ ਓਏ ਪਿਛਲੀਆਂ ਲੱਤਾਂ ਚੱਕ ਕੇ ਵਿਖਾ ਚਾਚਾ ਲੱਤਾਂ ਫੜੀ। ਚਾਚਾ ਲੱਤਾਂ
ਤੁਰਦਾ ਹੀ ਨਹੀਂ ਇਹਦਾ ਓਏ।
ਅੱਜ ਮੰਡੀ ਦੇ ਨੇ 32000 ਦੀ ਵੇਚਤੀ ਤੇ ਮੈਨੂੰ ਨੀ ਪਤਾ ਸੀ ਵਹਿੜ 30 32 ਦੀ ਆ
ਇਹ ਨੱਚਦਾ ਹੀ ਆ ਇਹ 3500 ਦੀ 7000 ਦੀ ਵੇਚਣੀ ਹੈ ਆਪਾਂ।
ਆ ਕਿੰਨੇ ਦੀ ਲਈ ਹੈ ਬਾਈ? ਠੀਕ
ਅੱਠ ਚ ਪੱਠ ਪਾਉਣੀ ਇਹਨਾਂ ਨੇ ਤਾਂ।
ਉਹ ਪੰਜ ਦਾ ਅੱਧ ਕਹਿਦਾ ਹੁਣ ਉਹ ਡੇਪੀ ਨਾਲ ਗੱਲ ਹੋ ਗਈ ਨਾ ਤੂੰ ਆ ਬੱਸ ਪਾਲੀ ਤਾਂ ਕਰਕੇ
ਨਾਲ ਬੱਕਰਾ ਵੀ ਦੇਣਗੇ।
ਉਹ ਬਾਈ ਨੇ ਤਾਂ ਪਾਤੀ ਜਾਗਟ ਉੱਤੇ।
ਆ।
ਨਹੀਂ ਨਹੀਂ ਠੀਕ ਹੈ ਯਾਰ ਉਹ ਤਾਂ ਹੋਈ ਆ ਸੈੱਟ ਉਹ ਤਾਂ ਕੋਈ ਚੱਲ ਯਾਰ ਛੋਰਾ।